ਮੁਹੱਲਾ ਕਲੀਨਿਕ ਅਠਾਈ ਹੋਰ ਤਿਆਰ ਨੇ ਆਉਣ ਵਾਲੇ ਦਿਨਾਂ 'ਚ, ਅੱਠ ਸੌ ਉਨੱਤੀ ਹੋ ਚੁੱਕੇ ਨੇ। ਹੁਣ ਤੱਕ ਲਗਭਗ ਦੋ ਕਰੋੜ ਬੰਦਾ, ਸਵਾ ਤਿੰਨ ਕਰੋੜ ਦੀ ਆਬਾਦੀ ਚੋਂ ਦੋ ਕਰੋੜ ਬੰਦਾ ਮੁਹੱਲਾ ਕਲੀਨਿਕਾਂ 'ਚ ਆ ਕੇ ਇਲਾਜ ਕਰਾ ਚੁੱਕੇ ਨੇ ਜਾਂ ਫਿਰ ਉੱਥੋਂ ਦਵਾਈ ਲੈ ਕੇ ਠੀਕ ਹੋ ਚੁੱਕੇ ਨੇ। ਇਹ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਉਹਨਾਂ ਦੇ ਘਰ ਦੇ ਸੱਜੇ ਜਾਂ ਖੱਬੇ ਸੌ ਮੀਟਰ ਤੇ, ਪੰਜਾਹ ਮੀਟਰ ਤੇ ਇਲਾਜ ਮਿਲ ਜਾਂਦਾ, ਨਹੀਂ ਤਾਂ ਵੱਡੇ ਹਸਪਤਾਲ ਜਾਣਾ ਪੈਂਦਾ ਸੀ, ਲਾਈਨਾਂ 'ਚ ਲੱਗਣਾ ਪੈਂਦਾ ਸੀ, ਉਹ ਖਤਮ ਹੋ ਗਿਆ। ਸਰਕਾਰ ਤੁਹਾਡੇ ਦੁਆਰ, ਮੈਂ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਜੀ ਜਦੋਂ ਆਏ ਸੀ ਅਸੀਂ ਗਰੰਟੀਆਂ ਦਿੰਦੇ ਸੀ ਕਿ ਸਰਕਾਰ ਪਿੰਡਾਂ, ਸ਼ਹਿਰਾਂ, ਕਸਬਿਆਂ 'ਚੋਂ ਚੱਲਿਆ ਕਰੂਗੀ, ਅਫਸਰ ਤੁਹਾਡੇ ਕੋਲੇ ਆਇਆ ਕਰਨਗੇ। ਉਹ ਸੁਪਨਾ ਸਾਕਾਰ ਹੋ ਗਿਆ। ਤਹਿਸੀਲਦਾਰਾਂ ਨੂੰ, ਡਿਪਟੀ ਕਮਿਸ਼ਨਰ ਨੂੰ ਨਿਰਦੇਸ਼ ਦਿੱਤੇ ਹੋਏ ਨੇ ਕਿ ਹਫ਼ਤੇ 'ਚ ਦੋ ਦਿਨ ਵੱਡੇ ਪਿੰਡ ਜਾ ਕੇ ਅਨਾਉਂਸਮੈਂਟ ਕਰਕੇ ਆਲੇ ਦੁਆਲੇ ਦੇ ਚਾਰ ਪਿੰਡਾਂ ਨੂੰ ਹੋਰ ਬੁਲਾ ਕੇ ਪਿੱਪਲਾਂ ਥੱਲੇ ਬਹਿ ਕੇ, ਬੋਹੜਾਂ ਥੱਲੇ ਬਹਿ ਕੇ ਰਜਿਸਟਰੀਆਂ ਕਰੋ, ਪ੍ਰਮਾਣ ਪੱਤਰ ਬਣਾਓ, ਜਿਹੜੇ ਸਰਟੀਫਿਕੇਟ ਚਾਹੀਦੇ ਲੋਕਾਂ ਦੇ ਕੰਮ ਕਰਨੇ ਉੱਥੇ ਜਾ ਕੇ ਕਰੋ। ਸਰਕਾਰ ਉੱਥੇ ਜਾਊਗੀ, ਲੋਕਾਂ ਨੂੰ ਖੱਜਲ ਖੁਆਰੀਆਂ ਨਹੀਂ ਹੋਣਗੀਆਂ ਕਚਹਿਰੀਆਂ 'ਚ। ਮੈਂ ਜਾਂਦਾ ਵੀ ਰਹਿਣਾ ਅਚਾਨਕ ਕਿਸੇ ਕਚਹਿਰੀ ਦਾ ਜਾਂ ਕਿਸੇ ਸਰਕਾਰੀ ਦਫ਼ਤਰ ਦਾ ਮੁਆਇਨਾ ਕਰਨ। ਇੱਕ ਮੈਂ ਵਧਾਈ ਦਿੰਦਾ, ਤਾੜੀਆਂ ਵੀ ਬਣਦੀਆਂ ਨੇ ਕਿ ਸਾਡੀ ਹਾਕੀ ਟੀਮ ਜਿਹਦੇ ਵਿੱਚ ਦਸ ਪਲੇਅਰ, ਗਿਆਰਾਂ ਚੋਂ ਦਸ ਪਲੇਅਰ ਪੰਜਾਬੀ ਨੇ ਔਰ ਉਹਨਾਂ ਨੇ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਔਰ ਇਸੇ ਇਲਾਕੇ ਦੇ ਨੇ ਬਹੁਤੇ ਜ਼ਿਆਦਾ ਮੁੰਡੇ, ਹਰਮਨਪ੍ਰੀਤ ਹੋਰੀ ਜਾਂ ਮਨਦੀਪ ਜਾਂ ਗੁਰਜੰਟ, ਸ਼ਮਸ਼ੇਰ, ਸੋ ਸਾਰੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਉੱਨੀ ਖਿਡਾਰੀ ਗਏ ਸੀ, ਸਾਰਿਆਂ ਨੂੰ ਅਸੀਂ ਬੁਲਾ ਕੇ ਸਨਮਾਨਿਤ ਵੀ ਕਰਾਂਗੇ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਵੱਡੇ ਵੱਡੇ ਨਾਮ ਔਰ ਵੱਡੇ ਵੱਡੇ ਟੂਰਨਾਮੈਂਟ ਅਰੇਂਜ ਕੀਤੇ ਜਾ ਰਹੇ ਨੇ। ਅਠਾਈ ਅਗਸਤ ਤੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣਗੀਆਂ, ਸੰਗਰੂਰ ਤੋਂ ਓਪਨਿੰਗ ਹੋਊਗੀ ਤੇ ਉਹ ਚੱਲਣਗੀਆਂ, ਉਹਦੇ ਚ ਲੱਖਾਂ ਦੀ ਗਿਣਤੀ 'ਚ ਬੱਚੇ ਹਿੱਸਾ ਲੈਣਗੇ, ਖੇਡਾਂ ਵੱਲ ਉਹਨਾਂ ਦਾ ਰੁਝਾਨ ਹੋਊਗਾ, ਇਨਾਮ ਜਿੱਤਣਗੇ, ਅੱਗੇ ਜਾਣ ਦਾ, ਅੱਗੇ ਪੋਡੀਅਮ ਫਿਨਿਸ਼ ਦਾ ਸੁਪਨਾ ਪੂਰਾ ਹੋਊਗਾ। ਤਾਂ ਖੇਡਾਂ ਵਾਸਤੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਪਾਲਿਸੀ ਇਸ ਤਰ੍ਹਾਂ ਦੀ ਬਣਾਈ ਹੈ ਕਿ ਖੇਡਾਂ 'ਚ ਬੱਚਿਆਂ ਦਾ ਇੰਟਰਸਟ ਬਣੇ ਤਾਂ ਕਿ ਉਹ ਇੱਧਰੋਂ ਉੱਧਰੋਂ ਬੁਰੀ ਸੰਗਤ ਤੋਂ ਬਚਦੇ ਰਹਿਣ। ਮੁਹੱਲਾ ਕਲੀਨਿਕ ਅਠਾਈ ਹੋਰ ਤਿਆਰ ਨੇ ਆਉਣ ਵਾਲੇ ਦਿਨਾਂ 'ਚ, ਅੱਠ ਸੌ ਉਨੱਤੀ ਹੋ ਚੁੱਕੇ ਨੇ। ਹੁਣ ਤੱਕ ਲਗਭਗ ਦੋ ਕਰੋੜ ਬੰਦਾ, ਸਵਾ ਤਿੰਨ ਕਰੋੜ ਦੀ ਆਬਾਦੀ ਚੋਂ ਦੋ ਕਰੋੜ ਬੰਦਾ ਮੁਹੱਲਾ ਕਲੀਨਿਕਾਂ 'ਚ ਆ ਕੇ ਇਲਾਜ ਕਰਾ ਚੁੱਕੇ ਨੇ ਜਾਂ ਫਿਰ ਉੱਥੋਂ ਦਵਾਈ ਲੈ ਕੇ ਠੀਕ ਹੋ ਚੁੱਕੇ ਨੇ। ਇਹ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਉਹਨਾਂ ਦੇ ਘਰ ਦੇ ਸੱਜੇ ਜਾਂ ਖੱਬੇ ਸੌ ਮੀਟਰ ਤੇ, ਪੰਜਾਹ ਮੀਟਰ ਤੇ ਇਲਾਜ ਮਿਲ ਜਾਂਦਾ, ਨਹੀਂ ਤਾਂ ਵੱਡੇ ਹਸਪਤਾਲ ਜਾਣਾ ਪੈਂਦਾ ਸੀ, ਲਾਈਨਾਂ 'ਚ ਲੱਗਣਾ ਪੈਂਦਾ ਸੀ, ਉਹ ਖਤਮ ਹੋ ਗਿਆ। ਸਰਕਾਰ ਤੁਹਾਡੇ ਦੁਆਰ, ਮੈਂ ਵਾਅਦਾ ਕੀਤਾ ਸੀ, ਅਰਵਿੰਦ ਕੇਜਰੀਵਾਲ ਜੀ ਜਦੋਂ ਆਏ ਸੀ ਅਸੀਂ ਗਰੰਟੀਆਂ ਦਿੰਦੇ ਸੀ ਕਿ ਸਰਕਾਰ ਪਿੰਡਾਂ, ਸ਼ਹਿਰਾਂ, ਕਸਬਿਆਂ 'ਚੋਂ ਚੱਲਿਆ ਕਰੂਗੀ, ਅਫਸਰ ਤੁਹਾਡੇ ਕੋਲੇ ਆਇਆ ਕਰਨਗੇ। ਉਹ ਸੁਪਨਾ ਸਾਕਾਰ ਹੋ ਗਿਆ। ਤਹਿਸੀਲਦਾਰਾਂ ਨੂੰ, ਡਿਪਟੀ ਕਮਿਸ਼ਨਰ ਨੂੰ ਨਿਰਦੇਸ਼ ਦਿੱਤੇ ਹੋਏ ਨੇ ਕਿ ਹਫ਼ਤੇ 'ਚ ਦੋ ਦਿਨ ਵੱਡੇ ਪਿੰਡ ਜਾ ਕੇ ਅਨਾਉਂਸਮੈਂਟ ਕਰਕੇ ਆਲੇ ਦੁਆਲੇ ਦੇ ਚਾਰ ਪਿੰਡਾਂ ਨੂੰ ਹੋਰ ਬੁਲਾ ਕੇ ਪਿੱਪਲਾਂ ਥੱਲੇ ਬਹਿ ਕੇ, ਬੋਹੜਾਂ ਥੱਲੇ ਬਹਿ ਕੇ ਰਜਿਸਟਰੀਆਂ ਕਰੋ, ਪ੍ਰਮਾਣ ਪੱਤਰ ਬਣਾਓ, ਜਿਹੜੇ ਸਰਟੀਫਿਕੇਟ ਚਾਹੀਦੇ ਲੋਕਾਂ ਦੇ ਕੰਮ ਕਰਨੇ ਉੱਥੇ ਜਾ ਕੇ ਕਰੋ। ਸਰਕਾਰ ਉੱਥੇ ਜਾਊਗੀ, ਲੋਕਾਂ ਨੂੰ ਖੱਜਲ ਖੁਆਰੀਆਂ ਨਹੀਂ ਹੋਣਗੀਆਂ ਕਚਹਿਰੀਆਂ 'ਚ। ਮੈਂ ਜਾਂਦਾ ਵੀ ਰਹਿਣਾ ਅਚਾਨਕ ਕਿਸੇ ਕਚਹਿਰੀ ਦਾ ਜਾਂ ਕਿਸੇ ਸਰਕਾਰੀ ਦਫ਼ਤਰ ਦਾ ਮੁਆਇਨਾ ਕਰਨ। ਇੱਕ ਮੈਂ ਵਧਾਈ ਦਿੰਦਾ, ਤਾੜੀਆਂ ਵੀ ਬਣਦੀਆਂ ਨੇ ਕਿ ਸਾਡੀ ਹਾਕੀ ਟੀਮ ਜਿਹਦੇ ਵਿੱਚ ਦਸ ਪਲੇਅਰ, ਗਿਆਰਾਂ ਚੋਂ ਦਸ ਪਲੇਅਰ ਪੰਜਾਬੀ ਨੇ ਔਰ ਉਹਨਾਂ ਨੇ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਔਰ ਇਸੇ ਇਲਾਕੇ ਦੇ ਨੇ ਬਹੁਤੇ ਜ਼ਿਆਦਾ ਮੁੰਡੇ, ਹਰਮਨਪ੍ਰੀਤ ਹੋਰੀ ਜਾਂ ਮਨਦੀਪ ਜਾਂ ਗੁਰਜੰਟ, ਸ਼ਮਸ਼ੇਰ, ਸੋ ਸਾਰੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਉੱਨੀ ਖਿਡਾਰੀ ਗਏ ਸੀ, ਸਾਰਿਆਂ ਨੂੰ ਅਸੀਂ ਬੁਲਾ ਕੇ ਸਨਮਾਨਿਤ ਵੀ ਕਰਾਂਗੇ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਵੱਡੇ ਵੱਡੇ ਨਾਮ ਔਰ ਵੱਡੇ ਵੱਡੇ ਟੂਰਨਾਮੈਂਟ ਅਰੇਂਜ ਕੀਤੇ ਜਾ ਰਹੇ ਨੇ। ਅਠਾਈ ਅਗਸਤ ਤੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣਗੀਆਂ, ਸੰਗਰੂਰ ਤੋਂ ਓਪਨਿੰਗ ਹੋਊਗੀ ਤੇ ਉਹ ਚੱਲਣਗੇ, ਉਹਦੇ ਚ ਲੱਖਾਂ ਦੀ ਗਿਣਤੀ 'ਚ ਬੱਚੇ ਹਿੱਸਾ ਲੈਣਗੇ, ਖੇਡਾਂ ਵੱਲ ਉਹਨਾਂ ਦਾ ਰੁਝਾਨ ਹੋਊਗਾ, ਇਨਾਮ ਜਿੱਤਣਗੇ, ਅੱਗੇ ਜਾਣ ਦਾ, ਅੱਗੇ ਪੋਡੀਅਮ ਫਿਨਿਸ਼ ਦਾ ਸੁਪਨਾ ਪੂਰਾ ਹੋਊਗਾ। ਤਾਂ ਖੇਡਾਂ ਵਾਸਤੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਪਾਲਿਸੀ ਇਸ ਤਰ੍ਹਾਂ ਦੀ ਬਣਾਈ ਹੈ ਕਿ ਖੇਡਾਂ 'ਚ ਬੱਚਿਆਂ ਦਾ ਇੰਟਰਸਟ ਬਣੇ ਤਾਂ ਕਿ ਉਹ ਇੱਧਰੋਂ ਉੱਧਰੋਂ ਬੁਰੀ ਸੰਗਤ ਤੋਂ ਬਚਦੇ ਰਹਿਣ।